ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ। ਅੱਜ ਤੁਹਾਡੇ ਲਈ ਆਪਾਂ Bottom Work ਵਾਲੇ ਸੂਟ ਲੈ ਕੇ ਆਏ ਜੀ। ਬੜੇ ਪਿਆਰੇ ਦੁਪੱਟਿਆਂ ਤੇ ਵੀ ਵਰਕ ਹੋਊਗਾ ਨਾਲ ਤੇ ਬਾਟਮ ਤੇ ਵੀ ਵਰਕ ਹੈ ਜੀ। ਤੇ ਕਾਟਨ ਦੇ ਵਿੱਚ ਸੂਟ ਦਿਖਾਵਾਂਗੇ, ਮਸਲੀਨ ਦੇ ਵਿੱਚ ਵੀ ਸੂਟ ਦਿਖਾਵਾਂਗੇ। ਹਰ ਤਰ੍ਹਾਂ ਦੇ ਸੂਟ ਅੱਜ ਤੁਹਾਡੇ ਲਈ ਲੈ ਕੇ ਆਏ ਜੀ ਆਪਾਂ। ਤੇ ਪ੍ਰਾਈਸ ਸਭ ਦੇ ਅਲੱਗ-ਅਲੱਗ ਹੈ, ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ, ਬ੍ਰਾਂਡਡ ਕਾਟਨ ਹੋਊਗੀ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਸੋਬਰ ਜਿਹਾ ਕਲਰ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਜੀ ਇਹ ਵਾਲੇ ਸੂਟ ਨੂੰ। ਪਿਓਰ ਕਾਟਨ ਦੇ ਵਿੱਚ ਸੂਟ ਹੈ। ਸ਼ਰਟ ਆਪਣੀ 2.5 ਮੀਟਰ ਦੀ ਤੇ ਨਾਲ ਹੈਗਾ ਬਾਟਮ ਤੇ ਵਰਕ। ਦੇਖੋ, ਬਹੁਤ ਪਿਆਰਾ ਵਰਕ ਬਾਟਮ ਤੇ, ਬਹੁਤ ਸੋਹਣਾ ਵਰਕ ਹੋਇਆ ਵੀ ਜੀ ਬਾਟਮ ਤੇ। ਤੇ ਨਾਲ ਹੈਗਾ ਕੋਟੇ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਵਿੱਚ ਵੀ ਸਾਰਾ ਵਰਕ ਹੋਇਆ ਜੀ। ਫੋਰ ਸਾਈਡ ਕੱਟ ਵਰਕ ਹੈ ਵਿੱਚ, ਸਾਰੇ ਦੇ ਵਿੱਚ ਬਹੁਤ ਪਿਆਰਾ ਵਰਕ ਹੋਇਆ ਜੀ। ਬੜਾ ਪਿਆਰਾ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ 2500 ਪ੍ਰਾਈਸ ਹੈ। ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਵੀ ਕਿੰਨੇ ਹੋਣਗੇ। 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਵੀ ਪਿਓਰ ਕਾਟਨ ਦੇ ਵਿੱਚ ਹੈ। ਬਹੁਤ ਸੋਹਣਾ ਬੇਸ ਪਿਸਤਾ ਕਲਰ ਸੂਟ ਦਾ। ਪਹਿਲਾਂ ਬੇਸ ਕਰੀਮ ਸੀਗਾ ਜਿਹੜਾ ਪਹਿਲਾਂ ਸੂਟ ਦਿਖਾਇਆ। ਬਹੁਤ ਪਿਆਰਾ ਪ੍ਰਿੰਟ ਹੈ ਇਹ ਸੂਟ ਦਾ। ਨਾਲ ਇਹ ਬਾਟਮ ਤੇ ਵਰਕ ਆ ਗਿਆ ਨਾਲ, ਤੇ ਨਾਲ ਹੈਗਾ ਕੋਟੇ ਦਾ ਦੁਪੱਟਾ।
ਬਹੁਤ ਸੋਹਣਾ ਕੋਟੇ ਦਾ ਦੁਪੱਟਾ, ਸਾਰੇ ਦੁਪੱਟੇ ਤੇ ਵਰਕ ਹੈ ਤੇ four side cut work. Price ਹੈਗਾ 2500, 2500 ਪ੍ਰਾਈਸ ਦੇ ਨਾਲ ਆਪਣੇ ਇਹ ਦੋ ਸੂਟ। ਸੇਮ ਪ੍ਰਾਈਸ ਹੈ ਜੀ ਦੋਨਾਂ ਸੂਟਾਂ ਦਾ। ਪਿਓਰ ਕਾਟਨ ਦੇ ਵਿੱਚ ਸੂਟ, ਵਿਦਆਊਟ ਲਾਈਨਿੰਗ ਸੂਟ ਬਣਨੇ ਇਹ 2500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਹਾਂ। ਇਹ ਹੈਗਾ ਪਿਓਰ ਔਰਗੈਂਜ਼ਾ ਤੇ ਹੈ ਜੀ, ਬੜਾ ਸੋਹਣਾ ਫਰੋਜ਼ੀ ਗ੍ਰੀਨ ਕਲਰ ਹੈ, ਪਿਓਰ ਔਰਗੈਂਜ਼ਾ ਤੇ। ਇਹ ਆ ਗਈ ਸ਼ਰਟ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਛੋਟਾ, ਬਹੁਤ ਪਿਆਰਾ ਜਿਹਾ ਪ੍ਰਿੰਟ, ਸੋਬਰ ਫਰੋਜ਼ੀ ਗ੍ਰੀਨ ਕਲਰ। ਤੇ ਇਸ ਦੇ ਨਾਲ ਹੈਗੀ ਕਰੇਪ ਦੀ ਬਾਟਮ। ਇਹ ਬਾਟਮ ਤੇ ਵਰਕ ਆ ਜਾਣਾ, ਕਰੇਪ ਤੇ ਬਾਟਮ ਹੈ। ਤੇ ਨਾਲ ਹੈਗਾ ਟੈਬੀ ਦਾ tie and dye dupatta, tie and dye ਦੇ ਵਿੱਚ ਦੁਪੱਟਾ। ਬਹੁਤ ਪਿਆਰਾ ਸੂਟ ਹੈ ਇਹ। ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣ, ਬੜਾ ਸੋਹਣਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਇਹਦਾ, ਪਿਓਰ ਟੈਬੀ ਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ। ਨੈਕਸਟ ਸੂਟ ਦਿਖਾਣੇ। ਇਹ ਪਿਓਰ ਮਸਲੀਨ ਦੇ ਵਿੱਚ ਹੈ ਜੀ, ਲਾਈਨਿੰਗ ਵਾਲੀ ਮਸਲੀਨ ਜਿਹੜੀ ਅੱਜ ਕੱਲ੍ਹ ਚੱਲ ਰਹੀ ਆਪਣੀ, ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਹ ਵਾਲੇ ਕੱਪੜੇ ਦੀ। ਫਿਟਿੰਗ ਬਹੁਤ ਪਿਆਰੀ ਆਉਂਦੀ ਹੈ, ਫਰੋਜ਼ੀ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਪ੍ਰਿੰਟ। ਤੇ ਇਸ ਦੇ ਨਾਲ ਹੈਗਾ ਬਾਟਮ ਤੇ ਵਰਕ, ਬਹੁਤ ਸੋਹਣਾ ਵਰਕ ਬਾਟਮ ਤੇ। ਇਹ ਦੇਖੋ, ਬਹੁਤ ਸੋਹਣਾ, ਨੀਚੇ ਆ ਜਾਣਾ ਵੇਲ, ਉੱਪਰ ਫਲਾਵਰ ਤੇ ਬਾਟਮ ਤੇ ਵਰਕ ਆ ਗਿਆ। ਤੇ ਨਾਲ ਹੈਗਾ ਬੜਾ ਸੋਹਣਾ ਲਾਈਨਿੰਗ ਦੇ ਵਿੱਚ ਹੀ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਫਲਾਵਰਸ ਬਣੇ ਆ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ। ਬੜਾ ਪਿਆਰਾ ਸੂਟ ਹੈ, ਪਿਓਰ ਲਾਈਨਿੰਗ ਮਸਲੀਨ ਦੇ ਵਿੱਚ ਤੇ ਪਿਓਰ ਦਾ ਦੁਪੱਟਾ ਨਾਲ ਵਿਦ ਬਾਟਮ ਵਰਕ। 3800 ਪ੍ਰਾਈਸ ਹੈ ਜੀ, 3800 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਬੜਾ ਪਿਆਰਾ ਜਿਹਾ ਸੂਟ ਹੈ ਇਹ ਲਾਈਨਿੰਗ ਮਸਲੀਨ ਦੇ ਵਿੱਚ। ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ, ਇਹ ਵੀ ਲਾਈਨਿੰਗ ਮਸਲੀਨ ਦੇ ਵਿੱਚ ਹੈ ਸੂਟ। ਪ੍ਰਿੰਟਿੰਗ ਬੜੀ ਪਿਆਰੀ ਹੈ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦਿਖਾਏ ਸੀ ਸੂਟ, ਪਰ ਹਾਂਜੀ, ਕੱਲ੍ਹ ਦਿਖਾਏ ਸੀ ਸੰਡੇ ਨੂੰ, ਉਹਦੇ ਵਿੱਚ ਵੀ ਤੁਸੀਂ ਐਵੇਂ ਦੇ ਸੂਟ ਰੈਡੀ ਕਰਾ ਸਕਦੇ ਹੋ ਜੀ, ਲਾਈਨਿੰਗ ਮਸਲੀਨ ਦੇ ਵਿੱਚ ਵੀ। ਇਹ ਸ਼ਰਟ ਆ ਗਈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਸ਼ਰਟ ਦਾ, ਬੜਾ ਸੋਹਣਾ ਕਰੀਮ ਬੇਸ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਤੇ ਇਹ ਹੈਗਾ ਇਸ ਦੀ ਬਾਟਮ ਤੇ ਵਰਕ, ਇਹ ਬਾਟਮ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਦੁਪੱਟਾ ਲਾਈਨਿੰਗ ਮਸਲੀਨ ਦੇ ਵਿੱਚ ਹੀ, ਤੇ ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੈ ਤੇ ਵਿੱਚ ਬੂਟੀਆਂ। ਬਹੁਤ ਸੋਹਣਾ ਸੋਬਰ ਸਰਦਾਰੀ ਸੂਟ ਹੈ।
ਪਿਆਰਾ। 3800 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, 3800 ਪ੍ਰਾਈਸ ਹੈ ਜੀ ਇਹ ਦੋ ਸੂਟਾਂ ਦਾ। ਨੈਕਸਟ ਸੂਟ ਦਿਖਾਉਂਦੇ ਹਾਂ। ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਤੇ ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ, ਬਹੁਤ ਪਿਆਰਾ ਜਿਹਾ ਪ੍ਰਿੰਟ। ਪਿਓਰ ਮਸਲੀਨ ਦੇ ਵਿੱਚ ਹੈ ਜੀ ਇਹ ਵਾਲੀ ਸ਼ਰਟ ਤੇ ਇਸ ਦੇ ਨਾਲ ਹੈਗੀ ਹੈ ਬੜੀ ਸੋਹਣੀ ਸਕਿਨ ਕਲਰ ਦੀ ਬਾਟਮ ਤੇ ਬਾਟਮ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ। ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਨਾਲ ਕੱਟ ਵਰਕ ਹੈ ਜੀ ਫੋਰ ਸਾਈਡ ਤੇ ਵਿੱਚ ਪੱਲਿਆਂ ਤੇ ਬਹੁਤ ਸੋਹਣੀ ਬੂਟੀਆਂ ਬਣੀਆਂ ਹੋਈਆਂ ਬਰੀਕ, ਜਿਵੇਂ ਦੀਆਂ ਬਾਟਮ 'ਚ ਹੈਗੀਆਂ। ਬੜਾ ਪਿਆਰਾ ਸੂਟ ਹੈ ਇਹ, ਬਹੁਤ ਸੋਹਣਾ ਵਰਕ ਬਾਟਮ ਤੇ, ਬਹੁਤ ਪਿਆਰਾ ਦੁਪੱਟਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਿੰਗਲ ਸਿੰਗਲ ਹੋਣਗੇ ਜੀ ਸਾਰੇ ਸੂਟ ਆਪਣੇ ਤਿਆਰ ਕਰਾਏ ਹੋਏ। ਨੈਕਸਟ ਸੂਟ ਬਹੁਤ ਸੋਹਣਾ ਬਦਾਮੀ ਕਲਰ ਹੈ ਜੀ ਇਹ ਵਾਲੇ ਸੂਟ ਦਾ, ਪਿਓਰ ਮਸਲੀਨ ਦਾ ਸੂਟ ਤੇ ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ, ਬਹੁਤ ਸੋਹਣਾ ਸੂਟ ਹੈ ਪਿਓਰ ਮਸਲੀਨ ਦੇ ਵਿੱਚ ਬਦਾਮੀ ਕਲਰ ਤੇ ਬੜਾ ਪਿਆਰਾ ਵਰਕ ਇਸ ਦੀ ਬਾਟਮ ਤੇ, ਇਹ ਬਾਟਮ ਤੇ ਵਰਕ ਆ ਜਾਣਾ ਤੇ ਨਾਲ ਹੈਗਾ ਮਸਲੀਨ ਦਾ ਹੀ ਲਾਈਨਿੰਗ ਦੇ ਵਿੱਚ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ 'ਚ ਦੇਖੋ ਕਿੰਨੇ ਸੋਹਣੇ ਫਲਾਵਰ, ਜਿਵੇਂ ਬਾਟਮ ਤੇ ਬਣਿਆ ਸੇਮ ਫਲਾਵਰ ਚਾਰੋਂ ਕਾਰਨਰਸ ਤੇ ਬਣੇ ਹੋਏ। ਬੜਾ ਸੋਹਣਾ ਬਦਾਮੀ ਰਸਟ ਜਿਹਾ ਕਲਰ ਹੈ, ਬਦਾਮੀ ਰਸਟ ਜਿਹਾ ਕਲਰ, ਬਹੁਤ ਸੋਹਣਾ ਸੂਟ ਹੈ ਇਹ। ਪ੍ਰਾਈਸ ਰਹਿਣਾ 35, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਬਲੈਕ ਕਲਰ ਦੇ ਵਿੱਚ, ਪਿਓਰ ਮਸਲੀਨ ਦੇ ਵਿੱਚ ਹੀ ਹੈ ਜੀ ਇਹ ਵਾਲਾ ਸੂਟ ਵੀ, ਬਲੈਕ ਕਲਰ ਹੈ। ਬਹੁਤ ਸੋਹਣਾ ਛੋਟਾ ਪ੍ਰਿੰਟ, ਜ਼ਿਆਦਾ ਵੱਡਾ ਪ੍ਰਿੰਟ ਨਹੀਂ ਹੈਗਾ, ਜ਼ਿਆਦਾ ਛੋਟਾ ਵੀ ਨਹੀਂ ਕਹਿ ਸਕਦੇ। ਬਹੁਤ ਸੋਹਣਾ ਪ੍ਰਿੰਟ ਬਲੈਕ ਦੇ ਵਿੱਚ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਤੇ ਨਾਲ ਹੈਗੀ ਹੈ ਬਲੈਕ ਹੀ ਬਾਟਮ। ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਬਾਟਮ ਤੇ ਹੈ ਤੇ ਇਸ ਦੇ ਨਾਲ ਪਿਓਰ ਬਰਬਰੀ ਦਾ ਦੁਪੱਟਾ, ਫੋਰ ਸਾਈਡ ਕੱਟ ਵਰਕ ਤੇ ਕਾਰਨਰ ਤੇ ਫਲਾਵਰ ਬਣੇ ਹੋਏ। ਬਲੈਕ ਕਲਰ ਦੀ ਵੀ ਆਪਣੀ ਉਹ ਗ੍ਰੇਸ ਹੈ। ਬਹੁਤ ਪਿਆਰਾ ਸੂਟ ਹੈ, ਇਹ ਦੇਖੋ ਕਿੰਨਾ ਸੋਹਣਾ ਸੂਟ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਹਾਂ, ਇਹ ਵੀ ਬਲੈਕ ਦੇ ਵਿੱਚ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ ਇਹ ਵਾਲੇ ਸੂਟ ਦੀ ਵੀ।
ਬਹੁਤ ਪਿਆਰਾ ਪ੍ਰਿੰਟ ਬਲੈਕ ਦੇ ਵਿੱਚ। ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਅਸੀਂ ਆਪਣੇ ਸਿਲੈਕਟ ਕਰੇ ਹੋਏ ਹੁੰਦੇ ਜੀ, ਇੱਕ ਸਿੰਗਲ ਸਿੰਗਲ ਸਾਰਾ ਪ੍ਰਿੰਟ। ਤੇ ਇਸ ਦੇ ਨਾਲ ਹੈਗੀ ਹੈ ਪੀਚ ਕਲਰ ਦੀ ਬਾਟਮ ਤੇ ਇਹ ਬਾਟਮ ਤੇ ਵਰਕ ਆ ਜਾਣਾ। ਇਹ ਦੇਖੋ, ਬਹੁਤ ਪਿਆਰਾ ਵਰਕ ਬਾਟਮ ਤੇ, ਤੇ ਪਿਓਰ ਬੰਬਰ ਦਾ, ਕਸ਼ਮੀਰੀ ਬੰਬਰ ਪਿਓਰ ਦਾ ਦੁਪੱਟਾ, four side cut work black thread ਦੇ ਨਾਲ ਤੇ ਕਾਰਨਰਸ ਤੇ ਫਲਾਵਰ ਬਣੇ ਹੋਏ। ਬਹੁਤ ਸੋਹਣਾ ਪੀਚ ਤੇ ਬਲੈਕ ਦਾ ਕੰਟਰਾਸਟ, ਬਹੁਤ ਪਿਆਰਾ ਸੂਟ ਹੈ ਇਹ। ਬਾਟਮ ਤੇ ਵੀ ਸੋਹਣਾ ਹੈਵੀ ਵਰਕ ਹੈ। ਪ੍ਰਾਈਸ ਰਹਿਣਾ 35, 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਸੂਟ ਦਿਖਾਨੀ ਆ। ਨੈਕਸਟ ਟਿਸਟਾ ਬ੍ਰਾਂਡ ਦੇ ਵਿੱਚ ਹੈ ਜੀ, ਪਿਓਰ, ਬਿਲਕੁਲ ਪਿਓਰ ਮੋਡਾਲ, ਯੈਲੋ ਕਲਰ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ। ਬਹੁਤ ਪਿਆਰਾ ਜਿਹਾ ਯੈਲੋ ਹੈ, ਪਿਆਰਾ ਸੂਟ। ਇਸ ਦੇ ਨਾਲ ਬਾਟਮ ਹੈਗੀ ਹੈ ਟਾਈ ਐਂਡ ਡਾਈ ਦੇ ਵਿੱਚ, ਟਾਈ ਐਂਡ ਡਾਈ the bottom ਤੇ ਪਿਓਰ ਬੰਬਰ ਦਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਬੜੀ ਸੋਹਣੀ ਅੰਬੀ ਵਾਲਾ ਫਲਾਵਰ ਬਣਿਆ ਹੋਇਆ। ਬਹੁਤ ਸੋਹਣਾ ਵਰਕ ਹੈ ਜੀ, ਸੂਟ ਬਹੁਤ ਜ਼ਿਆਦਾ ਸੋਹਣਾ। ਜਦੋਂ ਇਹ ਸਟਿਚ ਹੋਣਾ ਸੂਟ, ਇਹਦੀ ਅਲੱਗ ਜਿਹੀ ਲੁੱਕ ਆਣੀ ਹੈ, ਕਿਉਂਕਿ ਕਲਰ ਕੰਬੀਨੇਸ਼ਨ ਬਹੁਤ ਪਿਆਰਾ ਤੇ ਟਾਈ ਐਂਡ ਡਾਈ ਦੇ ਵਿੱਚ ਬਾਟਮ ਹੈ ਜੀ। 4000 ਪ੍ਰਾਈਸ ਹੈ ਜੀ, ਟਿਸਟਾ ਬ੍ਰਾਂਡ ਦਾ ਸੂਟ ਹੈ, 4000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਸੂਟ ਹੈਗਾ ਆਪਣਾ ਪਿਓਰ ਸ਼ਿਫੋਨ ਦੇ ਵਿੱਚ, ਪਿਓਰ ਸ਼ਿਫੋਨ ਟਿਸਟਾ ਬ੍ਰਾਂਡ ਦਾ ਸੂਟ। ਇਹ ਵੀ ਰਸਟ ਕਲਰ ਦੇ ਵਿੱਚ ਹੈ, ਟਿਸਟਾ ਬ੍ਰਾਂਡ ਦਾ ਸੂਟ ਹੈ ਜੀ। ਇਹ ਵੀ ਪਿਓਰ ਸ਼ਿਫੋਨ ਦੇ ਵਿੱਚ ਸ਼ਰਟ ਹੈ, ਬਿਲਕੁਲ ਪਿਓਰ ਦੇ ਵਿੱਚ ਇਹ ਸ਼ਰਟ ਆ ਗਈ ਤੇ ਇਸ ਦੇ ਨਾਲ ਪਿਓਰ ਮੋਡਾਲ ਦੀ ਬਾਟਮ ਤੇ ਬਾਟਮ ਤੇ ਦੇਖੋ ਕਿੰਨਾ ਸੋਹਣਾ ਹੈਵੀ ਵਰਕ ਹੈ ਜੀ। ਬਾਟਮ ਤੇ ਬਹੁਤ ਪਿਆਰਾ ਜਿਹਾ ਵਰਕ ਹੈ ਸਕਿਨ ਦੇ ਉੱਪਰ ਤੇ ਨਾਲ ਹੈਗਾ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ। ਬਹੁਤ ਸੋਹਣਾ ਲਹਿਰੀਆ ਬਣਿਆ ਹੋਇਆ ਦੇਖੋ ਦੁਪੱਟੇ ਦੇ ਵਿੱਚ ਸਾਰਾ ਇਹ, ਤੇ ਫੋਰ ਸਾਈਡ ਕੱਟ ਵਰਕ ਤੇ ਵਿੱਚ ਬੂਟੀਆਂ। ਫੋਰ ਸਾਈਡ ਕੱਟ ਵਰਕ ਹੈ, ਵਿੱਚ ਬੂਟੀਆਂ। 2.5 ਮੀਟਰ ਦਾ ਦੁਪੱਟਾ ਪੂਰਾ ਪਿਓਰ ਬਰਬਰੀ ਦੇ ਵਿੱਚ ਟਾਈ ਐਂਡ ਡਾਈ। 4500 ਪ੍ਰਾਈਸ ਹੈ ਜੀ, 4500 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਟਿਸਟਾ ਬ੍ਰਾਂਡ ਦਾ ਪਿਓਰ ਸ਼ਿਫੋਨ ਦੇ ਵਿੱਚ ਪਿਓਰ ਮੋਡਾਲ ਦੀ ਬਾਟਮ ਵਿਦ ਵਰਕ ਤੇ ਦੁਪੱਟਾ tie and dye with work, 4500 price ਦੇ ਨਾਲ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.